ਮਰ ਰਿਹਾ। ਕੱਲ ਫੇਰ ਇੱਕ ਕਿਸਾਨ ਦੇ ਹੱਥੋਂ ਜਲਦੀ ਚੱਲ ਗਿਆ। ਸਾਡੇ ਤੁਸੀਂ ਅੰਦਾਜ਼ਾ ਲਾਓ ਵੀ ਕਿਸਾਨੀ ਦੀ 99% ਜਿਹੜੀ ਆ ਵਿਰਸਾ
ਸਤਿ ਸ਼੍ਰੀ ਅਕਾਲ ਜੀ।
ਉਹਨਾਂ ਦੀਆਂ ਨੀਤੀਆਂ ਦਾ ਕਰਕੇ ਗਲ ਗਲ ਕਰਜ਼ੇ ਵਿੱਚ ਡੁੱਬੀ ਪਈ ਆ। ਕੋਈ ਆੜ੍ਹਤੀਆ ਪੈਸੇ ਦੇਣ ਨੂੰ ਤਿਆਰ ਨਹੀਂ।
ਪੰਜਾਬ ਦੇ ਕਿਸਾਨਾਂ ਵੱਲੋਂ ਅੱਜ ਫੇਰ
ਦੂਸਰੀ ਤੀਸਰੀ ਟੁੱਟ ਟੁੱਟ ਹੁੰਦੀ ਆ। ਐਮਐਸਪੀ ਅਸੀਂ ਭਰਾਵੋ ਗਿਣਤੀ ਮੰਗਦੇ ਆ ਕਿ ਸਾਨੂੰ ਹੱਕ ਨਹੀਂ ਕਿ ਜਿੰਨਾ ਸਾਡਾ ਖਰਚਾ ਆਉਂਦਾ ਉੱਤੇ 50% ਮੁਨਾਫਾ ਦਿੱਤਾ ਜਾਵੇ? ਕੀ ਸਾਨੂੰ ਹੱਕ ਨਹੀਂ ਕਿ ਜਿਹੜੀ ਆਪਣੀ 23 ਫਸਲਾਂ ਤੇ ਹੀ ਜਿਹੜਾ ਹਰ ਵਾਰੀ ਜਦੋਂ ਝੋਨਾ ਆਉਂਦਾ ਕਿਸਾਨ ਦੇ ਗਲ 'ਚ ਬਿਪਤਾ ਬਣ ਜਾਂਦੀ ਹੈ ਵੀ ਹੁਣ ਪਰਾਲੀ ਦਾ ਕੀ ਕਰੀਏ।
ਕਿਸਾਨਾਂ ਦਾ ਵਿਰੋਧ ਹੈ ਉਹ ਜਗ੍ਹਾ ਜਗ੍ਹਾ।
ਥੋੜਾ ਜਿਹਾ ਆਵਾਜ਼ ਵਧਾ ਦਿਓ।
ਇਹਨਾਂ ਨੂੰ ਕਹਿੰਦੇ ਆ ਸਾਰੀਆਂ ਫਸਲਾਂ ਤੇ ਸਾਨੂੰ ਜਿਹੜਾ ਵਾ ਐਮਐਸਪੀ ਦੇ ਦਿਓ, ਫਸਲਾਂ ਦੇ ਬਦਲ ਕਿਸਾਨ ਲੱਭ ਲੈਣਗੇ।
ਹਾਂ,
ਅਸੀਂ ਕਹਿੰਦੇ ਬਾਕੀ ਮੁਲਾਜ਼ਮਾਂ ਵਾਂਗੂ ਸਾਨੂੰ ਉਮਰ ਮਗਰਲੀ ਉਮਰ 'ਚ ਜ਼ਿਆਦਾ ਨਹੀਂ 10,000 ਰੁਪਈਆ ਪੈਨਸ਼ਨ ਦਿਓ।
ਇੱਧਰ ਨੂੰ।
ਅਸੀਂ ਕਹਿੰਦੇ ਆ ਸਾਡਾ ਜਿਹੜਾ ਪੁਰਾਣਾ ਕਰਜ਼ਾ ਹੈ, ਇਹਨਾਂ ਦੀਆਂ ਮਾੜੀਆਂ ਨੀਤੀਆਂ ਦਾ ਕਰਕੇ ਵੱਡੇ ਜਿਹੜੇ ਕਾਰਪੋਰੇਟ ਘਰਾਣੇ ਉਹਨਾਂ ਨੂੰ ਤਗੜੇ ਕਰਨ ਦਾ ਕਰਕੇ ਸਾਡੇ ਸਿਰ ਚੜਿਆ ਕਰਜ਼ਾ, ਇਹ ਤੇ ਲੀਕ ਮਾਰੀ ਜਾਵੇ। ਭਰਾਵੋ, ਇਹ ਬੀਜੇਪੀ ਦੀ ਸਰਕਾਰ ਨੇ ਇੱਕ ਮੰਗ ਅੱਜ ਤੱਕ ਨਹੀਂ ਮੰਨੀ। ਸਾਡੇ ਕੋਲ ਲੜਨ ਤੋਂ ਬਿਨਾਂ ਕੋਈ ਰਾਹ ਨਹੀਂ, ਸਾਡੇ ਕੋਲ ਮਰਨ ਤੋਂ ਬਿਨਾਂ ਕੋਈ ਰਾਹ ਨਹੀਂ ਗਾ। ਇਹ।
ਇਹ ਦੇਖੋ, ਕਾਫਲਿਆਂ ਦੇ ਕਾਫਲੇ ਆ ਰਹੇ ਨੇ, ਕਾਫਲਿਆਂ ਦੇ ਕਾਫਲੇ ਆ ਰਹੇ ਨੇ ਹਲੇ। ਬਹੁਤ ਭਾਰੀ ਗਿਣਤੀ ਦੇ ਵਿੱਚ ਇੱਥੇ ਕਿਸਾਨ ਨੇ ਜਿਹੜੇ ਜਮ੍ਹਾਂ ਹੋ ਚੁੱਕੇ ਨੇ।
ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ, ਇੱਥੇ ਲਵੇ ਰਹੋ। ਆ ਉਹਦੀ ਰਸਤਾ ਦੱਸਦੇ ਨੇ, ਹੋ ਸਕਦਾ ਉਹ ਉੱਤਰ ਨੇ ਆਏ ਲੰਘ ਜਾਣ। ਆਪਾਂ ਨੇ ਇੱਥੇ ਵੀ ਰਹਿਣਾ, ਸਾਰਿਆਂ ਨੇ ਅੱਗੇ ਜਾਣ ਦੀ ਲੋੜ ਨਹੀਂ ਕਰਨੀ, ਇੱਥੇ ਹੀ ਬੈਠੋ ਆਪਣੀਆਂ ਗੱਡੀਆਂ ਕੋਲ ਬੈਠ ਜਾਓ।
ਮਾਹੌਲ ਆ ਜਿਹੜਾ ਪੂਰਾ ਗਰਮ ਹੋਇਆ ਹੋਇਆ ਹੈ। ਇਸ ਟਾਈਮ ਇੱਥੇ ਬੀਜੇਪੀ ਦੇ ਜਿਹੜੇ ਪਾਤੜਾਂ ਦੇ ਮੁਖੀ ਨੇ, ਉਹ ਵੀ ਪਹੁੰਚੇ ਹੋਏ ਨੇ ਤੇ ਇਹਨਾਂ ਨਾਲ ਵੀ ਗੱਲ ਕਰਾਵਾਂਗੇ। ਹਾਂਜੀ ਪ੍ਰਧਾਨ ਜੀ, ਅੱਜ ਮਹਾਰਾਣੀ ਸਾਹਿਬ ਆ ਰਹੇ ਨੇ ਜੀ, ਕੀ ਕਹਿਣਾ ਚਾਹੋਗੇ? ਇੱਥੇ ਕਿਸਾਨ ਵੀ ਵਿਰੋਧ ਕਰ ਰਹੇ ਨੇ ਜੀ।
ਅੱਜ ਜਿਹੜਾ ਸਾਡਾ ਸੰਮੇਲਨ ਹੈ, ਉਹ ਪਾਰਟੀ ਵਰਕਰ ਸੰਮੇਲਨ ਹੈ।
ਅੱਛਾ ਜੀ।
ਬੂਥ ਸੰਮੇਲਨ ਹੈ, ਜਿਹੜਾ ਕਿ ਪੰਜਾਬ 'ਚ ਸਾਰੇ ਕਿਤੇ ਵਿਧਾਨ ਸਭਾ ਖੇਤਰਾਂ ਦੇ ਵਿੱਚ ਹੋ ਰਿਹਾ ਹੈ। ਘਨੌਰ ਵੀ ਸੀਗਾ ਕੱਲ, ਲਹਿਰੇ ਵੀ ਹੈ ਅੱਜ। ਤੇ ਗੱਲ ਇਹ ਹੈ ਵੀ ਦੇਖੋ, ਹਰ ਇੱਕ ਪਾਰਟੀ ਨੂੰ ਆਪਣੇ ਵਰਕਰ ਸੰਮੇਲਨ ਕਰਨ ਦਾ ਅਧਿਕਾਰ ਹੈ। ਦੂਜਾ, ਜਿਹੜੀ ਕਿਸਾਨ ਯੂਨੀਅਨਾਂ ਨੇ, ਉਹਨਾਂ ਨੂੰ ਪ੍ਰੋਟੈਸਟ ਕਰਨ ਦਾ ਸਾਡੇ ਲੋਕਤੰਤਰ ਸੰਵਿਧਾਨ ਸਾਡਾ ਹੱਕ ਦਿੰਦਾ ਹੈ।
ਹਾਂਜੀ।
ਉਹ ਸ਼ਾਂਤਮਈ ਤਰੀਕੇ ਨਾਲ ਆਪਣਾ ਪ੍ਰੋਟੈਸਟ ਕਰਨ, ਕੋਈ ਨਹੀਂ ਰੋਕਦਾ ਉਹਨਾਂ ਨੂੰ। ਪਰ ਮੈਂ ਇਹਨਾਂ ਨੂੰ ਇੱਕ ਬੇਨਤੀ ਕਰਨੀ ਚਾਹਾਂਗਾ।
ਹਾਂਜੀ।
ਜੇ ਪੰਜਾਬ ਦਾ ਭਲਾ ਹੀ ਚਾਹੁੰਦੇ ਨੇ ਤਾਂ ਭਾਰਤੀ ਕਿਸਾਨ ਯੂਨੀਅਨ 1984 'ਚ ਇੱਕ ਸੀਗੀ, ਅੱਜ 45 ਕਿਵੇਂ ਬਣ ਗਈਆਂ? ਹਰੇਕ ਜਿਹੜੀ ਲੀਡਰੀ ਦੀ ਮਤਲਬ ਚਮਕਾਉਣਾ ਚਾਹੁੰਦੇ ਆ, ਪੰਜਾਬ ਦੇ ਭਲੇ ਲਈ ਗੱਲ ਕਰਨੀ ਹੈ। ਪੰਜਾਬ ਦਾ ਪਾਣੀ 100 ਫੁੱਟ ਤੋਂ 300 ਫੁੱਟ ਤੇ ਚਲੇ ਗਿਆ, 1000 ਫੁੱਟ ਤੇ ਚਲੇ ਜਾਊਗਾ 2037 ਤੱਕ। ਉਸ ਪਾਸੇ ਕਿਉਂ ਨਹੀਂ ਧਿਆਨ ਦਿੰਦੇ ਹੈਗੇ, ਜਿਹਦੀ ਕੋਈ ਕੀਮਤ ਹੀ ਨਹੀਂ ਹੈਗੀ?
ਹਾਂਜੀ।
ਇਸ ਕਰਕੇ ਜਿਹੜਾ ਹੈਗਾ ਫਸਲਾਂ ਦੇ ਭਾਅ ਮੋਦੀ ਜੀ ਨੇ 2014 ਤੋਂ ਬਾਅਦ 2024 ਤੱਕ ਦੁੱਗਣੇ ਕਰਤੇ।
ਹਾਂਜੀ, ਹਾਂਜੀ।
1 ਰੁਪਏ ਵਾਲੀ ਚੀਜ਼ 1 ਰੁਪਏ 80 ਪੈਸੇ ਕਰਤੀ।
ਹਾਂਜੀ।
ਇਸ ਕਰਕੇ ਇਹ ਹੈ ਵੀ ਪੰਜਾਬ ਦੇ ਭਲੇ ਲਈ ਸੈਂਟਰ 'ਚ ਮੋਦੀ ਦੀ ਸਰਕਾਰ ਬਣਨ ਜਾ ਰਹੀ ਹੈ।
ਹਾਂਜੀ।
ਪੰਜਾਬ ਦੇ ਭਲੇ ਲਈ ਗੱਲ ਕਰਨ, ਨਾ ਕਿ ਵਿਰੋਧ ਕਰਨ, ਕਿਉਂਕਿ ਅਸੀਂ ਵੀ ਪਿੰਡਾਂ 'ਚ ਰਹਿਣ ਵਾਲੇ ਹਾਂ, ਅਸੀਂ ਵੀ ਕਿਸਾਨ ਹਾਂ।
ਹਾਂਜੀ, ਇਹ ਕਿਸਾਨਾਂ ਦਾ ਕਹਿਣਾ ਇਹ ਹੈ ਜੀ ਕਿ ਅਸੀਂ ਆਪਣੀ ਗੱਲ ਰੱਖਣ ਲਈ ਮੋਦੀ ਕੋਲ ਜਾਣਾ ਸੀ, ਸਾਨੂੰ ਹਰਿਆਣਾ ਦੀ ਹੱਦ ਤੇ ਕਿਉਂ ਰੋਕਿਆ ਗਿਆ? ਅਸੀਂ ਪੰਜਾਬ ਭਾਰਤ ਦੇ ਵਸਨੀਕ ਆ, ਸਾਨੂੰ ਅੱਗੇ ਕਿਉਂ ਨਹੀਂ ਜਾਣ ਦਿੱਤਾ ਗਿਆ?
ਹਾਂਜੀ। ਉਸ ਗੱਲ 'ਚ ਵੀ ਇੱਕ ਸੁਰ ਨਹੀਂ ਹੈਗੇ ਇਹ।
ਹਾਂਜੀ।
45 ਜਥੇਬੰਦੀਆਂ 'ਚ ਦੋ ਜਥੇਬੰਦੀਆਂ ਜਾ ਰਹੀਆਂ ਸੀਗੀਆਂ।
ਹਾਂਜੀ, ਹਾਂਜੀ।
ਦੱਸੋ ਕਿਹਦੇ ਨਾਲ ਗੱਲ ਕਰੂਗਾ ਮੋਦੀ?
ਨਹੀਂ, ਇਹ ਪਹਿਲਾਂ ਜਾ ਰਹੇ ਸੀ।
ਦੋ ਕਿਸਾਨ ਬੰਦੀਆਂ।
ਹਾਂਜੀ, ਹਾਂਜੀ।
ਕਿਸਾਨ ਜਥੇਬੰਦੀਆਂ, ਇੱਕ ਤਾਂ ਪੰਧੇਰ ਵਾਲੀ, ਇੱਕ ਡੱਲੇਵਾਲ ਵਾਲੀ।
ਹਾਂਜੀ। ਹਾਂਜੀ, ਹਾਂਜੀ।
ਬਾਕੀ ਕਿਸਾਨ ਜਥੇਬੰਦੀਆਂ ਕਹਿੰਦੇ ਸਾਡਾ ਕੋਈ
ਉਹਨਾਂ ਦੀ ਵੀ ਗੱਲ ਨਹੀਂ ਸੁਣੀ ਗਈ। ਉੱਥੇ ਪਾਣੀ ਛੱਡਤਾ ਜਿੱਥੇ ਉਹਨਾਂ ਨੇ ਬੈਠਣਾ ਸੀ, ਜਗ੍ਹਾ ਵੀ ਦਿੱਤੀ ਹੈ, ਪਰ ਉੱਥੇ ਚਿੱਕੜ ਛੱਡਤਾ ਜੀ।
ਗੱਲ ਕਿਹਦੇ ਨਾਲ ਇੱਕ
ਦੇ ਗੱਲ ਤਾਂ ਜੀ ਕੋਈ ਸਰਕਾਰੀ ਉੱਥੇ ਆਉਂਦਾ, ਉਹਨਾਂ ਨੂੰ ਮੀਟਿੰਗ ਸੱਦਦੇ, ਚਾਹੇ ਗ੍ਰਹਿ ਮੰਤਰੀ, ਚਾਹੇ ਮੋਦੀ ਸਾਹਿਬ, ਪਰ ਉੱਥੇ ਇਹਨਾਂ ਨੂੰ ਹੈਰਾਨ ਕੀਤਾ ਗਿਆ, ਬੋਲ ਰਹੇ ਨੇ ਇਹ।
ਇਹ ਕਹਿੰਦੇ ਵੀ ਅਸੀਂ ਗੱਲ ਕਰਨ ਤਾਂ ਚੰਡੀਗੜ੍ਹ ਆਏ ਸੀ।
ਹਾਂਜੀ।
ਕੇਂਦਰੀ ਖੇਤੀਬਾੜੀ ਮੰਤਰੀ ਆਇਆ ਸੀ।
ਪਰ ਉਹ ਬੇਸਿੱਟਾ ਰਹੀ ਜੀ।
ਫਿਰ ਇਹ ਤਾਂ ਦੇਖੋ ਗੱਲਬਾਤ ਦੇ ਕਈ ਵਾਰੀ ਨਤੀਜੇ ਛੇਤੀ ਨਿਕਲ ਜਾਂਦੇ ਨੇ, ਕਈ ਵਾਰੀ ਟਾਈਮ ਲੱਗ ਜਾਂਦਾ ਹੈ।
ਹਾਂਜੀ, ਹਾਂਜੀ।
ਲੋਕਤੰਤਰ ਹੈ।
ਹਾਂਜੀ।
ਇਸ ਕਰਕੇ ਸਾਰਿਆਂ ਨੂੰ ਪੰਜਾਬ ਦੀ ਸ਼ਾਂਤੀ ਲਈ ਕੰਮ ਕਰਨਾ ਚਾਹੀਦਾ ਹੈ, ਨਾ ਕਿ ਪੰਜਾਬ ਦਾ ਪਹਿਲਾਂ ਹੀ ਪੰਜਾਬ ਕਿਹੜੇ ਸਥਾਨ ਤੇ ਚਲਿਆ ਗਿਆ।
ਹਾਂਜੀ, ਹਾਂਜੀ। ਠੀਕ ਹੈ ਜੀ।
ਇਹ ਪੰਜਾਬ ਨੂੰ ਜਿਹੜਾ ਹੈਗਾ ਬਹੁਤ ਪਿਛਾਂਹ ਲੈ ਕੇ ਜਾ ਰਹੇ ਨੇ, ਇਹਨਾਂ ਨੂੰ ਚਾਹੀਦਾ ਕਿ ਪੰਜਾਬ ਦੀ ਤਰੱਕੀ ਲਈ ਗੱਲ ਕਰਨ।
ਠੀਕ ਹੈ ਜੀ, ਧੰਨਵਾਦ ਜੀ।
ਕਿਸਾਨਾਂ ਤੇ ਗੋਲੀਆਂ ਚਲਾਉਣ ਵਾਲੀ ਬੀਜੇਪੀ ਮੁਰਦਾਬਾਦ। ਕਿਸਾਨਾਂ ਨੂੰ ਲਖੀਮਪੁਰ ਖੀਰੀ 'ਚ ਤੁੜਨ ਵਾਲੀ ਬੀਜੇਪੀ ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਲੜਾਕੂ ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਬੀਜੇਪੀ ਦੇ ਦਲਾਲ ਮੁਰਦਾਬਾਦ।
ਬੀਜੇਪੀ ਦੀਆਂ ਜੁੱਤੀਆਂ ਚੱਟਣ ਵਾਲੇ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨ, ਮਜ਼ਦੂਰ, ਵਿਦਿਆਰਥੀ, ਨੌਜਵਾਨ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ! ਪ੍ਰਨੀਤ ਕੌਰ ਨੂੰ ਪਾਤੜਾਂ ਵਿੱਚ ਨਹੀਂ ਵੜਨ ਦਿਆਂਗੇ। ਪਾਤੜਾਂ ਦੇ ਵਿੱਚ ਮਹਾਰਾਣੀ ਨੂੰ ਨਹੀਂ ਵੜਨ ਦਿਆਂਗੇ। ਬੀਜੇਪੀ ਦੇ ਦਲਾਲ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਦੀ ਦੁਸ਼ਮਣ ਬੀਜੇਪੀ ਪਾਰਟੀ ਹਾਏ ਹਾਏ! ਇਹਨਾਂ ਰੰਡਿਆਂ ਦਾ ਕਰੋ ਸਿਆਪਾ, ਹਾਏ ਹਾਏ! ਦੱਬ ਕੇ ਪਿੱਟੋ, ਹਾਏ ਹਾਏ! ਕਿਸਾਨਾਂ ਦੀ ਕਾਤਲ ਪਾਰਟੀ ਮੁਰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਕਿਸਾਨਾਂ ਨੂੰ ਐਮਐਸਪੀ ਨਾ ਦੇਣ ਵਾਲੀ ਬੀਜੇਪੀ ਮੁਰਦਾਬਾਦ! ਬਾਰਡਰਾਂ ਤੇ ਕਤਲ ਕਰਨ ਵਾਲੀ ਬੀਜੇਪੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸ਼ੁਭਕਰਨ ਦੀ ਕਾਤਲ ਬੀਜੇਪੀ ਹਾਏ ਹਾਏ! ਸ਼ੁਭਕਰਨ ਨੂੰ ਕਤਲ ਕਰਨ ਵਾਲੀ ਬੀਜੇਪੀ ਹਾਏ ਹਾਏ! ਮੋਦੀ ਸਰਕਾਰ ਮੁਰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਕਿਸਾਨਾਂ ਨੂੰ ਬੇਨਤੀ।